ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਠੀਕ ਹੋਵੋਗੇ। ਅਤੇ ਇਹ ਮੇਰੀ ਪਹਿਲੀ ਸੋਲੋ ਵੀਡੀਓ ਆ ਅਤੇ ਅੱਜ ਆਪਾਂ ਤੁਹਾਡੇ ਕੁਛ ਸਵਾਲਾਂ ਦੇ ਜਵਾਬ ਦੇਵਾਂਗੇ ਜੋ ਸਾਨੂੰ comment ਆਂ ਰਾਹੀਂ ਪੁੱਛੇ ਜਾਂਦੇ ਨੇ, ਹੈ ਨਾ। ਅਤੇ ਸਭ ਤੋਂ ਪਹਿਲਾ ਸਵਾਲ ਤਾਂ ਇਹ ਪੁੱਛਿਆ ਜਾਂਦਾ ਨਾ, ਜਿਵੇਂ ਸਾਡਾ ਵਿਸ਼ਾ ਹੈ ਨਾ, ਤੁਹਾਨੂੰ ਸਭ ਨੂੰ ਪਤਾ ਸਾਡਾ ਵਿਸ਼ਾ ਹੁੰਦਾ ਹੈਗਾ ਰਿਵਰਸ ਮਾਈਗ੍ਰੇਸ਼ਨ, ਕੈਨੇਡਾ ਦੇ ਕੀ ਹਾਲਾਤ ਨੇ ਅਤੇ ਇਹ ਹਾਲਾਤ ਕਿਉਂ ਨੇ, ਹੈ ਨਾ। ਜਿਵੇਂ ਕਿ ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਤੀ ਵੀ ਸਟਰੈਸ ਬਹੁਤ ਹਾਵੀ ਹੋ ਰਿਹਾ ਆਪਣੇ ਜਵਾਕਾਂ ਦੇ ਨਾਲ, ਜਿਹਦੇ ਕਰਕੇ ਕਿਤੇ ਨਾ ਕਿਤੇ ਖੁਦਕੁਸ਼ੀਆਂ ਅਤੇ ਆਪਣੇ ਜਵਾਕ ਮਿਸ ਹੋ ਰਹੇ ਨੇ। ਮਤਲਬ ਮਿਸ ਕਹਿਣ ਦਾ ਭਾਵ ਵੀ ਉਹ ਨਹੀਂ ਲੱਭ ਰਹੇ, ਹੈ ਨਾ, ਗੁੰਮਸ਼ੁਦਾ ਹੋ ਰਹੇ ਨੇਗੇ। ਆਹ ਚੀਜ਼ਾਂ ਕਿਉਂ ਹੋ ਰਹੀਆਂ ਨੇ ਅਤੇ ਇਹ ਵੱਧ ਕਿਉਂ ਰਹੀਆਂ ਨੇ? ਕਿਉਂਕਿ ਹਰ ਤੀਜੇ ਦਿਨ ਆਪਾਂ ਨੂੰ ਕੋਈ ਨਾ ਕੋਈ ਇੱਦਾਂ ਦੀ ਨਿਊਜ਼ ਸੁਣਨ ਨੂੰ ਮਿਲ ਜਾਂਦੀ ਹੈ ਨਾ। ਅਤੇ ਅੱਜ ਆਪਾਂ ਉਸੀ ਗੱਲ ਕਰਾਂਗੇ ਵੀ ਇਹਦੇ ਕੀ ਕੀ ਕਾਰਨ ਹੋ ਸਕਦੇ ਨੇ ਨਾ। ਅਤੇ ਸਭ ਤੋਂ ਪਹਿਲਾ ਕਾਰਨ ਉਹੀ ਹੈ ਬਈ, ਓਵਰਫਲੋ। ਦੇਖੋ, ਗਲਤ ਨਾ ਸਮਝਿਓ ਇਹ ਚੀਜ਼, ਪਰ ਜਦੋਂ ਕੋਈ ਵੀ ਚੀਜ਼ ਓਵਰਫਲੋ ਹੋ ਜੇ ਨਾ, ਉਹਦੇ ਨਤੀਜੇ ਇੱਦਾਂ ਹੀ ਹੁੰਦੇ ਨੇਗੇ। ਹੁਣ ਓਵਰਫਲੋ ਦਾ ਮਤਲਬ ਐਵੇਂ ਹੈ ਨਾ, ਹੁਣ ਇੱਕ ਤਾਂ ਰਸੈਸ਼ਨ ਦੇ ਦੌਰ 'ਚ ਗੁਜ਼ਰ ਰਿਹਾ ਕੈਨੇਡਾ, 1.5 1.75 ਸਾਲਾਂ ਤੋਂ ਉਹ ਚੀਜ਼ ਹੋ ਰਹੀ ਹੈ ਨਾ, ਰਸੈਸ਼ਨ ਚੱਲ ਰਿਹਾ। ਕੰਮ ਤਾਂ ਉਰੇ ਜਿਹੜੇ ਰਹਿੰਦੇ ਨੇ ਬੰਦੇ ਕਈ ਕਈ ਸਾਲਾਂ ਤੋਂ ਨਾ, ਕੰਮ ਤਾਂ ਉਹਨਾਂ ਦੇ ਪੱਕੇ ਨਹੀਂ ਹੈਗੇ ਵੀ ਹਾਂ ਕੱਲ੍ਹ ਨੂੰ ਉਹਨਾਂ ਨੂੰ ਕੰਮ ਉੱਥੇ ਮਿਲੂ ਜਾਂ ਨਾ ਮਿਲੂਗਾ। ਅਤੇ ਕਿਵੇਂ ਆਪਾਂ ਸੋਚ ਸਕਦੇ ਹਾਂ ਵੀ ਕੰਮ ਆਪਣੇ ਨਿਆਣਿਆਂ ਦਾ ਜਿਹੜਾ ਅੱਜ ਜਾ ਰਿਹਾ, ਜਿਹਦੀ ਉਮਰ 18-19 ਸਾਲ ਹੈ, ਉਹਨੂੰ ਕਿਵੇਂ ਕੰਮ ਉੱਥੇ ਮਿਲ ਜੂਗਾ? ਉੱਤੋਂ ਉਹ ਜਿਵੇਂ ਇਹਨਾਂ ਨੇ ਸਰਕਾਰਾਂ ਨੇ ਵਿੱਚ ਵਿੱਚ ਰੂਲ ਕੱਢ ਦਿੰਦੇ ਨੇ, ਕੋਈ 40 ਘੰਟੇ, ਅੱਧੇ ਸਟੂਡੈਂਟ 40 ਘੰਟੇ ਕੰਮ ਕਰ ਸਕਦੇ ਨੇ, ਅੱਧੇ 20 ਘੰਟੇ ਕਰ ਸਕਦੇ ਨੇ, ਉਹ ਚੀਜ਼ ਵੀ ਇਫੈਕਟ ਪਾਉਂਦੀ ਆ। ਹੁਣ ਕੋਈ EMPLOYER ਹੈ, ਕੋਈ ਕਿਸੇ ਦਾ ਰੈਸਟੋਰੈਂਟ ਓਨਰ ਹੈ, ਹੁਣ ਉਹਨੂੰ 40 ਘੰਟੇ ਹਫ਼ਤੇ 'ਚ 5 ਦਿਨ, 4 ਦਿਨ ਆਉਣ ਵਾਲਾ ਉਹ ਕੰਮ ਕਰਨ ਵਾਲਾ ਬੰਦਾ ਚਾਹੀਦਾ ਹੈ, ਜਾਂ ਜਿਹੜਾ ਹਫ਼ਤੇ 'ਚ 2 ਦਿਨ ਆਵੇ? ਓਬਵੀਅਸ ਜਿਹੀ ਗੱਲ ਆ, ਉਹਨੂੰ ਹਫ਼ਤੇ 'ਚ 5 ਜਾਂ 4 ਦਿਨ ਆਉਣ ਵਾਲਾ ਬੰਦਾ ਚਾਹੀਦਾ ਨਾ, ਫੁੱਲ ਟਾਈਮ ਕਹਿਣ ਦਾ ਭਾਵ। ਅਤੇ ਆਪਣੇ ਸਟੂਡੈਂਟ ਹੁੰਦੇ ਨੇ ਪਾਰਟ ਟਾਈਮ, ਉਹਦੇ ਕਰਕੇ ਕਿਤੇ ਨਾ ਕਿਤੇ ਜੋਬ ਲੱਭਣ 'ਚ ਦਿੱਕਤ ਬਹੁਤ ਆਉਂਦੀ ਹੈ ਨਾ। ਅਤੇ ਇੱਕ ਤਾਂ ਇਹ ਕਾਰਨ ਹੈ ਨਾ। ਦੂਜਾ ਕਾਰਨ ਆਪਣੇ ਮਾਪੇ ਜੋ ਸਮਝ ਨਹੀਂ ਰਹੇ ਨੇ। ਤੁਹਾਨੂੰ ਅਸੀਂ ਕਿੰਨੀ ਵਾਰ ਕਹਿ ਤਾ ਹੈ ਨਾ, ਅਸੀਂ ਹਰ ਵੀਡੀਓ ਦੇ ਵਿੱਚ ਸਾਡਾ ਕਿਤੇ ਨਾ ਕਿਤੇ ਇਹ ਮਕਸਦ ਜ਼ਰੂਰ ਹੁੰਦਾ ਕਹਿਣਾ ਵੀ ਤੁਸੀਂ ਆਪਦੇ ਜਵਾਕਾਂ ਨੂੰ 18 ਸਾਲ ਦੀ ਉਮਰ 'ਚ ਨਾ ਭੇਜੋ, ਕਮ ਸੇ ਕਮ ਉਹਨਾਂ ਨੂੰ ਗ੍ਰੈਜੂਏਸ਼ਨ ਤਾਂ ਉੱਥੇ ਕਰਾਓ ਨਾ, ਖਾਸ ਕਰਕੇ ਕੁੜੀਆਂ ਨੂੰ। ਤੁਹਾਡੀ ਕੁੜੀ ਦੇ ਵਿੱਚ, ਤੁਹਾਡੇ ਬੱਚੇ ਦੇ ਵਿੱਚ ਜੇ ਸ਼ਮਤਾ ਹੈਗੀ ਹੈ ਨਾ, ਉਹ ਉੱਥੇ ਵੀ ਬਹੁਤ ਕੁਛ ਕਰ ਸਕਦਾ। ਐਂ ਨਹੀਂ ਕਹਿੰਦਾ ਮੈਂ ਵੀ ਕੈਨੇਡਾ ਨਾ ਭੇਜੋ, ਪਰ 2-3 ਸਾਲ ਉਹਨੂੰ ਤਰਾਸ਼ਣ ਦਿਓ, ਆਪਦਾ ਦਿਮਾਗ ਤਰਾਸ਼ਣ ਦਿਓ ਉਹਨੂੰ, ਕੀ ਪਤਾ ਉਹ ਕੀ ਤੋਂ ਕੀ ਬਣ ਜੇ, ਨਾ। ਇਹੋ ਜਿਹੀਆਂ ਜੋਬਾਂ ਵੀ ਨੇ। ਜਿਵੇਂ ਹੁਣ ਮੈਂ ਨਾ ਇੱਥੇ ਆਪਣਾ ਸਾਡੀ ਰਿਸ਼ਤੇਦਾਰੀ 'ਚ ਇੱਕ ਗੱਲ ਹੋਈ ਸੀ, ਕੁੜੀ ਦੇ 8.5 ਬੈਂਡ ਆ ਗਏ ਨਾ। 8.5 ਬੈਂਡ ਮਾਇਨੇ ਹੁੰਦੇ ਨੇ 9 ਬੈਂਡ ਦੇ ਵਿੱਚੋਂ ਸਿਰਫ ਅੱਧਾ ਬੈਂਡ ਘੱਟ। 8.5 ਬੈਂਡ ਆ ਗਏ ਅਤੇ ਉਹਦੀ ਨਾ ਰਿਕੁਆਇਰ ਉਹ ਕੀ ਕਹਿੰਦੇ ਨੇਗੇ ਆਪਣਾ ਇਨਕੁਆਇਰੀ ਪਾਤੀ ਆਈਲੈਟਸ ਵਾਲਿਆਂ ਨੇ ਵੀ ਇੰਨੇ ਬੈਂਡ ਆ ਕਿਵੇਂ ਗਏ ਨਾ। ਉਹਦਾ ਮਹੀਨੇ ਬਾਅਦ ਦੁਬਾਰਾ ਰਿਜ਼ਲਟ ਆਇਆ, ਖੈਰ 8.5 ਬੈਂਡ ਹੀ ਸੀ, ਉਹ ਜੈਨੂਅਨ ਸੀ ਨਾ ਸਾਰਾ ਕੁਛ। ਇੱਕ ਜਵਾਕ ਦਾ ਨਾ ਜਿਹਦੀ 18 ਕੁ ਸਾਲ ਉਮਰ ਹੈ, ਇੰਨਾ ਦਿਮਾਗ ਤੇਜ਼ ਹੋਣਾ, UPSC ਤੱਕ ਲੈਵਲ ਦਾ ਦਿਮਾਗ ਹੈ ਨਾ, ਉਹ ਆਪਾਂ ਦਿਹਾੜੀਆਂ 'ਚ ਖੱਜਲ ਖੁਆਰ ਕਰਾ ਰਹੇ ਹੈਗੇ। ਕਿਉਂ ਨਹੀਂ ਆਪਾਂ ਆਪਦੇ ਜਵਾਕ ਦਾ ਦਿਮਾਗ ਤਰਾਸ਼ ਰਹੇ? ਕਿਉਂ ਨਹੀਂ ਆਪਦੇ ਜਵਾਕ ਨੂੰ ਸਮਝ ਰਹੇ ਵੀ ਹਾਂ ਸਾਡਾ ਜਵਾਕ ਕਿਸ ਚੀਜ਼ ਦੇ ਕਾਬਲ ਹੈਗਾ ਗਾ?
ਅਸਲ ਦੇ ਵਿੱਚ ਨਾ ਕਮੀ ਕਿਤੇ ਨਾ ਕਿਤੇ ਆਪਣੇ 'ਚ ਵੀ ਹੈਗੀ ਹੈ ਵੀ ਹਾਂ, ਆਪਾਂ ਸਮਾਜ ਦੇ ਪਿੱਛੇ ਲੱਗ ਕੇ ਉਹ ਚੀਜ਼ ਕਰ ਰਹੇ ਹਾਂ ਜੋ ਚੀਜ਼ ਆਪਣੇ ਜਵਾਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਰਕਮਸਟਾਂਸ ਭੁਗਤਣੇ ਪੈ ਸਕਦੇ ਨੇਗੇ। ਨਿਰੀ ਅਨਪੜ੍ਹਤਾ, ਨਿਰੀ ਅਨਪੜ੍ਹਤਾ ਮੈਂ ਤਾਂ ਕਹੂੰਗਾ ਕਿਉਂਕਿ 12ਵੀਂ ਪੜ੍ਹਿਆ ਵਾਲਾ ਬੰਦਾ ਨਾ ਅਨਪੜ੍ਹ ਹੀ ਮੰਨਿਆ ਜਾਊਗਾ, ਜਿਵੇਂ ਤੁਸੀਂ ਮਰਜ਼ੀ ਕਹਿ ਲਓ ਉਹ ਚੀਜ਼। ਸਮਾਂ ਬੜਾ ਹੋ ਰਿਹਾ, ਅੱਜ ਤੋਂ 20 ਸਾਲ ਪਹਿਲਾਂ ਵੀ ਇਹੀ ਚੀਜ਼ ਸੀਗੀ, ਅਨਪੜ੍ਹ ਹੀ ਮੰਨਿਆ ਜਾਂਦਾ ਸੀ ਨਾ, ਐਡੀ ਬੁੱਕਤ ਹੈ ਨਹੀਂ ਸੀਗੀ। ਅਤੇ ਅੱਜ ਆਪਾਂ ਉਹ ਬੁੱਕਤ ਖਤਮ ਕਰ ਰਹੇ ਹਾਂ ਅਤੇ ਆਈਲੈਟਸ ਨੂੰ ਆਪਾਂ PhD ਦਾ ਦਰਜਾ ਦੇ ਰਹੇ ਹਾਂ। ਸੋ ਉਹੀ ਚੀਜ਼ ਹੈ ਵੀ ਆਪਦੇ ਜਵਾਕ ਦਾ ਨਾ ਦਿਮਾਗ ਤਰਾਸ਼ਣ ਦਿਓ ਉਹਨੂੰ, ਕੀ ਪਤਾ ਯਾਰ ਮਤਲਬ ਉਹ ਸਟੱਡੀਜ਼ ਦੇ ਵਿੱਚ ਕਿੰਨਾ ਕੁ ਹੋਣਹਾਰ ਹੈ। ਉਹ ਚੀਜ਼ ਇੱਕ ਵਾਰ ਦੇਖੋ ਤਾਂ ਸਹੀ, ਐਂ ਤਾਂ ਨਾ ਦੁਨੀਆ ਦੇ ਵਿੱਚ ਪਿੱਛੇ ਲੱਗ ਕੇ ਵੀ ਹਾਂ ਸਾਡੇ ਉਹ ਫਲਾਨਾ ਵਗ ਗਿਆ, ਧਮਕਾ ਵਗ ਗਿਆ, ਹੈ ਨਾ, ਅਸੀਂ ਵੀ ਤੋਰ ਦਈਏ। ਇਹ ਚੀਜ਼ ਖੈਰ ਮੈਂ ਸਾਰੇ ਮਾਪਿਆਂ ਨੂੰ ਨਹੀਂ ਬਲੇਮ ਕਰਦਾ, ਪਰ ਵਿੱਚ ਵਿੱਚ ਜੋ ਸਾਨੂੰ ਪਤਾ ਹੈ ਨਾ, ਮਾਪੇ ਵੀ ਫੋਰਸ ਕਰਦੇ ਨੇ ਜਵਾਕਾਂ ਨੂੰ ਵੀ ਤੁਸੀਂ ਪੁੱਤਰ ਬਾਹਰ ਜਾਣਾ, ਤੁਹਾਡਾ ਫਲਾਨਾ ਗਿਆ, ਤੁਸੀਂ ਜਾਣਾ ਹੁਣ। ਅਤੇ ਦੂਜੀ ਵਾਰ ਜਵਾਕਾਂ 'ਚ ਵੀ ਹੋ ਰਹੀ ਹੈ। ਹੁਣ ਇਹਦਾ ਆਪਾਂ ਕਾਰਨ ਕਿਹਨੂੰ ਮੰਨੀਏ? ਕਿਤੇ ਨਾ ਕਿਤੇ ਸਰਕਾਰਾਂ 'ਚ ਵੀ ਘਾਟ ਆ। ਹੁਣ ਜਦ ਆਲੇ ਦੁਆਲੇ ਆਪਾਂ ਨੂੰ ਆਈਲੈਟਸ ਸੈਂਟਰ ਹੀ ਦੇਖਣ ਨੂੰ ਮਿਲਣਗੇ, ਹੈ ਨਾ, ਜਦੋਂ ਆਲੇ ਦੁਆਲੇ ਆਈਲੈਟਸ ਸੈਂਟਰ ਹੀ ਦੇਖਣ ਨੂੰ ਆਪਾਂ ਨੂੰ ਮਿਲਣਗੇ, ਹੋਰ ਕੁਛ ਨਹੀਂ ਦੇਖਣ ਨੂੰ ਮਿਲੂਗਾ ਨਾ, ਕਿਵੇਂ ਆਪਣੇ ਦਿਮਾਗ ਆਪਣਾ ਜਵਾਕ ਕਹਿ ਦੂਗਾ ਵੀ ਹਾਂ ਮੈਂ ਕੋਈ ਹੋਰ ਮਤਲਬ UPSC ਲਾ ਲਾ, ਹੋਰ ਕਿਸੇ ਵੀ ਤਰ੍ਹਾਂ ਦੀ ਸਟੱਡੀ ਕਰ ਪਾਊਂਗਾ, ਕਿਵੇਂ ਮੈਂ ਇੱਕ ਲਾਅ ਦੇ ਵਿੱਚ ਜਾ ਸਕੂੰਗਾ, ਕਿਵੇਂ ਇੱਕ ਮੈਂ ਏਅਰ ਫੋਰਸ ਦੇ ਵਿੱਚ ਕੋਈ ਕਿਤੇ ਟਰਾਈ ਕਰ ਸਕੂੰਗਾ? ਨਹੀਂ, ਹਰੇਕ ਦੀ ਸੋਚ ਆਈਲੈਟਸ ਤੱਕ ਹੀ ਸੀਮਤ ਰਹਿ ਜਾਂਦੀ ਹੈਗੀ। ਇੱਕ ਤਾਂ ਇਹ ਵੱਡਾ ਕਾਰਨ ਹੈ, ਆਪਾਂ ਬਹੁਤ ਵੱਡੇ ਲੈਵਲ ਤੱਕ ਉਹ ਚੀਜ਼ ਕਰ ਰਹੇ ਹਾਂ, ਪਹਿਲਾਂ ਸਮਝਦੇ ਨਹੀਂ ਹੈਗੇ ਵੀ ਹਾਂ ਉੱਥੇ ਜਿੱਥੇ ਆਪਾਂ ਭੇਜ ਰਹੇ ਹਾਂ ਉੱਥੇ ਉਹ ਚੀਜ਼ ਦੀ ਮਤਲਬ ਕਿੰਨੀ ਕੁ ਵੈਲਿਊ ਰਹਿ ਚੁੱਕੀ ਹੈਗੀ, ਅੱਜ ਦੇ ਟਾਈਮ ਨਹੀਂ ਹੈਗੀ। ਹੁਣ 18 ਸਾਲ ਦਾ ਜਵਾਕ ਆਉਂਦਾ ਹੈਗਾ ਨਾ, ਉਹ ਇੱਕ ਕੱਚਾ ਭਾਂਡਾ ਹੀ ਹੁੰਦਾ ਹੈਗਾ, ਉਹਨੂੰ ਪੱਕਣ 'ਚ ਟਾਈਮ ਲੱਗਦਾ ਹੁੰਦਾ। ਜਦੋਂ ਉੱਥੇ ਗ੍ਰੈਜੂਏਸ਼ਨ ਕਰਦਾ, ਠੀਕ ਆ, ਉਹ ਵਧੀਆ ਕਿਤੇ ਨਾ ਕਿਤੇ ਤਰਾਸ਼ਿਆ ਜਾਂਦਾ, ਉਹਨੂੰ ਪਤਾ ਹੁੰਦਾ ਵੀ ਹਾਂ ਮੇਰੇ ਚੰਗੇ ਮਾੜੇ ਆਹ ਚੀਜ਼ ਕਿਵੇਂ ਆ, ਮੈਂ ਕਿਵੇਂ ਪੈਸਾ ਸਾਂਭਣਾ, ਕਿਵੇਂ ਕਿਹੜੀ ਚੀਜ਼ ਕਰਨੀ ਹੈ, ਸਮਾਜਿਕ ਦੀਆਂ ਬੁਰਾਈਆਂ ਬਾਰੇ, ਚੰਗੀਆਂ ਚੰਗਾਈਆਂ ਬਾਰੇ ਉਹ ਕਿਤੇ ਨਾ ਕਿਤੇ ਜਾਣੂ ਹੋ ਜਾਂਦਾ ਹੈ ਨਾ, ਸਮਝ ਲੈਂਦਾ ਉਹ ਚੀਜ਼ਾਂ ਨੂੰ, ਕਈ ਚੀਜ਼ਾਂ ਨੂੰ ਪਹਿਲਾਂ ਭਾਂਫ ਲੈਂਦਾ ਹੈ ਨਾ। ਸੋ ਉਹ ਚੀਜ਼ ਹੈ, ਤਾਂ ਹੀ ਕਹਿੰਦੇ ਆ ਭਾਈ ਗ੍ਰੈਜੂਏਸ਼ਨ ਜ਼ਰੂਰੀ ਆ ਜਵਾਕਾਂ ਨੂੰ, ਹੈ ਨਾ। ਅਤੇ ਇੱਕ ਗੱਲ ਹੋਰ ਹੈ, ਜਿਵੇਂ ਆਪਾਂ ਕਹਿੰਦੇ ਹਾਂ ਕੰਮ ਘਟਿਆ ਹੋਇਆ, ਇਹਦਾ ਇੱਕ ਕਾਰਨ ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਨਾਲ ਸਮਝਾਉਣਾ। ਹੁਣ ਜਿਵੇਂ ਟਰੱਕਿੰਗ ਦਾ ਹੈ ਨਾ, ਟਰੱਕਿੰਗ ਦੇ ਵਿੱਚ ਅੱਜ ਤੋਂ ਮੈਂ 5 ਜਾਂ 6 ਸਾਲ ਪਹਿਲਾਂ ਦੀ ਗੱਲ ਜਾਵਾਂ ਨਾ, ਇੱਕ ਨਵਾਂ ਲਾਇਸੈਂਸ ਬਣਦਾ ਸੀ ਅੱਜ ਹੈ ਨਾ, $5000 ਦਾ ਲੱਗਦਾ ਸੀ ਉਹਨੂੰ। ਨਵਾਂ ਲਾਇਸੈਂਸ ਬਣਾ ਲਿਆ, ਅਗਲੇ ਦਿਨ ਜਾਂ ਅਗਲੇ ਹਫ਼ਤੇ ਉਹਨੂੰ ਕੰਮ ਮਿਲ ਜਾਂਦਾ ਸੀਗਾ। ਕੰਮ ਵੀ ਜਿਹਾ ਜਿਹਾ ਉਹ ਚਾਹੁੰਦਾ ਸੀ ਉਹੋ ਜਿਹਾ ਮਿਲ ਜਾਂਦਾ ਸੀ ਨਾ। ਪਰ ਅੱਜ ਦੇ ਟਾਈਮ ਹਾਲਾਤ ਕੀ ਹੋਏ ਪਏ ਨੇਗੇ, ਟਰੱਕਿੰਗ ਦੇ ਲਾਇਸੈਂਸ ਹੀ ਇੰਨੇ ਜ਼ਿਆਦਾ ਹੋ ਗਏ ਵੀ ਕੰਮ ਘੱਟ ਗਿਆ। ਕੰਮ ਤਾਂ ਘੱਟ ਗਿਆ, ਕੰਮ ਇਕੱਲਾ ਉਹਨਾਂ ਵਾਸਤੇ ਨਹੀਂ ਘਟਿਆ ਨਵੇਂ ਵਾਸਤੇ, ਕੰਮ ਪੁਰਾਣਿਆਂ ਵਾਸਤੇ ਵੀ ਘੱਟ ਗਿਆ। ਹੁਣ ਇੱਕ ਬੰਦੇ, ਇੱਕ ਕੰਪਨੀ ਨੂੰ ਹੈ ਨਾ, ਉਹੀ ਬੰਦਾ $20 ਦੇ ਵਿੱਚ ਗੇੜੇ ਲਾ ਰਿਹਾ, ਲੋਕਲ ਦੀ ਗੱਲ ਕਰਦਾ, $20 ਦੇ ਵਿੱਚ ਕੰਮ ਕਰ ਰਿਹਾ ਨਵਾਂ ਬੰਦਾ ਜਿਹੜਾ ਰੱਖ ਲਿਆ ਉਹਨਾਂ ਨੇ, ਉਹੀ ਪੁਰਾਣਾ ਬੰਦਾ ਉਹਨਾਂ ਦਾ $24 ਲੈ ਰਿਹਾ। ਕੰਮ ਤਾਂ ਉਹਨਾਂ ਦਾ ਹੋ ਰਿਹਾ ਨਾ, ਕਿਵੇਂ ਕੰਪਨੀ ਚਾਹ ਲੂ ਵੀ ਅਸੀਂ $24 ਵਾਲਾ ਹੀ ਪ੍ਰੈਫਰ ਕਰਾਂਗੇ?
ਉਹਨਾਂ ਨੂੰ ਤਾਂ ਕੰਮ ਲੈਣਾ ਯਾਰ, ਕੋਈ ਵੀ ਉਹਨਾਂ ਨੇ ਤਾਂ ਕੰਮ ਲੈਣਾ, ਉਹ ਤਾਂ ਰੇਟ ਤਾਂ ਹੀ ਤਾਂ ਰੇਟ ਡਾਮਾਡੋਲ ਹੋ ਰਹੇ ਨੇਗੇ। ਜਿਵੇਂ ਮੈਂ ਪਹਿਲਾਂ ਵੀ ਕਹਿ ਰਿਹਾ, ਮਾਉਂਟਰੀਅਲ ਦੇ ਪਹਿਲਾਂ ਇੱਕ ਗੇੜੇ ਨੂੰ ਕਮ ਸੇ ਕਮ 400 450 ਡਾਲਰ ਮਿਲ ਜਾਂਦਾ ਸੀ, ਹੈ ਨਾ। ਅੱਜ ਦੇ ਟਾਈਮ 400 ਡਾਲਰ ਤੋਂ ਅੰਡਰ ਰਹਿ ਗਿਆ। ਇਹ ਮਤਲਬ ਕੀ ਕੀ ਇਹ ਕਿਉਂ ਹੋ ਰਿਹਾ? ਇਸੇ ਕਰਕੇ ਹੋ ਰਿਹਾ ਸਾਰਾ ਕੁਛ ਵੀ, ਕਿਉਂਕਿ ਓਵਰਫਲੋ ਹੋ ਗਿਆ ਚੀਜ਼, ਹੈ ਨਾ। ਸੋ ਉਹੀ ਚੀਜ਼ ਹੈ, ਜਦੋਂ ਕੋਈ ਵੀ ਚੀਜ਼, ਮੈਂ ਨਹੀਂ ਕਹਿੰਦਾ ਖੈਰ ਵੀ ਟਰੱਕ ਦਾ ਲਾਇਸੈਂਸ ਲੈਣਾ ਮਾੜੀ ਚੀਜ਼ ਹੈ, ਪਰ ਗੱਲ ਉਹ ਵੀ ਹੋ ਰਹੀ ਹੈ ਨਾ ਵੀ ਅੱਜ ਦੇ ਟਾਈਮ ਤੁਸੀਂ ਦੇਖੋ ਹਰ ਘਰ ਦੇ ਵਿੱਚ ਕਿੰਨੇ ਹੀ ਟਰੱਕ ਦੇ ਲਾਇਸੈਂਸ ਨੇਗੇ, ਕਿੰਨੇ ਹੀ ਮਤਲਬ ਮੁੰਡੇ ਹਲੇ ਘਰੇ ਬੈਠੇ ਨੇ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਪਾ ਰਿਹਾ, ਹੈ ਨਾ। ਇੱਥੇ ਤਾਂ ਕੰਮ ਉਹਨਾਂ ਨੂੰ ਨਹੀਂ ਮਿਲਦਾ ਜਿਹੜਾ ਇੱਕ ਵਾਰ ਇੰਡੀਆ ਗੇੜਾ ਮਾਰ ਰਿਹਾ ਹੁੰਦਾ, ਮੁੜ ਕੇ ਵਾਪਸ ਕੈਨੇਡਾ ਆਉਂਦਾ, ਛੇਤੀ ਉਹਨਾਂ ਨੂੰ ਕੰਮ ਨਾ ਮਤਲਬ ਨਾ ਦੇ ਬਰਾਬਰ ਹੋ ਜਾਂਦਾ, ਕਿਉਂਕਿ ਬਈ ਜੇ ਤੁਸੀਂ ਨਹੀਂ ਹੋਵੋਗੇ ਉਹਨਾਂ ਨੂੰ ਤਾਂ ਕੰਮ ਕਰਾ ਹੀ ਲੈਣਾ ਨਾ, ਕੋਈ ਹੋਰ ਆ ਜਾਊਗਾ ਕੰਮ ਲੈਣ। ਸੋ ਉਹੀ ਚੀਜ਼ ਹੈ ਵੀ ਥੋੜ੍ਹਾ ਜਿਹਾ ਵੀ ਅੱਜ ਦੇ ਟਾਈਮ ਤੁਸੀਂ ਜੇ ਨਿਆਣਾ ਭੇਜ ਰਹੇ ਹੋ ਕੈਨੇਡਾ ਤਾਂ ਥੋੜ੍ਹਾ ਦੇਖ ਕੇ ਭੇਜੋ, ਆਹ ਚੀਜ਼ਾਂ ਹੋ ਰਹੀਆਂ ਨੇ ਨਾ। ਆਪਾਂ ਪਿੱਛੇ ਵੀ ਪਿਛਲੀ ਵੀਡੀਓ 'ਚ ਵੀ ਮੈਂ ਗੱਲ ਕੀਤੀ ਹੈ ਵੀ ਸੁਸਾਈਡ ਰੇਟ ਕਿੰਨੇ ਵੱਧ ਗਏ। ਇੱਕ ਕਾਲਜ ਦੇ ਵਿੱਚ, ਅਲਫੇ ਦੀ ਗੱਲ ਹੋ ਰਹੀ ਹੈ, ਅਲਫਾ ਕਾਲਜ ਦੇ ਵਿੱਚ, ਹੈ ਨਾ, ਸਕਾਰਬਰੋ ਵਾਲੇ 'ਚ, ਉਹਦੇ ਵਿੱਚ ਮਤਲਬ ਸੌਖਾ ਮੰਨਿਆ ਜਾਂਦਾ ਸੀ, ਸਭ ਤੋਂ ਸੌਖਾ ਕਾਲਜ ਉਹ ਸੀਗਾ। ਕਿਉਂਕਿ ਮੈਂ ਜਿਵੇਂ 5 ਸਾਲ ਪਹਿਲਾਂ ਜਿਵੇਂ ਸੈਂਟੇਨੀਅਲ 'ਚ ਪੜ੍ਹਦਾ ਸੀ ਨਾ, ਸਾਡੇ ਸਕਾਰਬਰੋ 'ਚ ਉੱਥੇ ਮਤਲਬ ਸੌਖਾ ਕਾਲਜ ਸਭ ਤੋਂ ਮੰਨਿਆ ਜਾਂਦਾ ਸੀ ਅਲਫਾ ਅਕੈਡਮੀ। ਹੁਣ ਉਹੀ ਕਾਲਜ ਦੇ ਵਿੱਚ ਦੋ ਜਵਾਕਾਂ ਵੱਲੋਂ ਖੁਦਕੁਸ਼ੀਆਂ ਕਰਨੀਆਂ, ਇਹ ਕੋਈ ਛੋਟਾ ਕਾਰਨ ਨਹੀਂ ਹੈਗਾ। ਇੱਕ ਤਾਂ ਮਤਲਬ ਉਹ ਕਾਲਜ ਧੱਕਾ ਵੀ ਕਰ ਰਿਹਾ ਕੁਛ, ਉਹਨਾਂ ਨੇ ਜਵਾਕ ਫੇਲ ਕਰਤੇ ਹਨ, ਉਹਦੇ ਪਿੱਛੇ ਉਹਦਾ ਧਰਨਾ ਪ੍ਰਦਰਸ਼ਨ ਵੀ ਹੋ ਰਿਹਾ ਉੱਥੇ, ਹੈ ਨਾ। ਅਤੇ ਹੁਣ ਮੈਨੂੰ ਖੈਰ ਉਹਦੀ ਅਪਡੇਟ ਦਾ ਨਹੀਂ ਪਤਾ ਉੱਥੇ ਹੋ ਕੀ ਰਿਹਾ, ਕਿਵੇਂ ਕੀਤਾ ਹੈਗਾ, ਪਰ ਆਹ ਵੀ ਇੱਕ ਕਾਰਨ ਹੈਗਾ ਗਾ। ਅਤੇ ਦੂਜਾ ਬਈ ਮੈਂਟਲੀ ਸਟਰੈਸ, ਮੈਂਟਲੀ ਸਟਰੈਸ ਤਾਂ ਆਉਂਦਾ ਹੈਗਾ ਹੁਣ ਜਦੋਂ ਕੰਮ ਨਹੀਂ ਮਿਲਦਾ ਇੱਕ ਜਵਾਕ ਨੂੰ, ਉਮਰ ਹੁੰਦੀ 18 ਸਾਲ, ਕੱਚਾ ਭਾਂਡਾ ਹੁੰਦਾ ਜਵਾਕ ਨਾ, ਅਤੇ ਉਦੋਂ ਜਦੋਂ ਕੰਮ ਨਹੀਂ ਮਿਲਦਾ ਉਹਨੂੰ, ਹੈ ਨਾ, ਉਦੋਂ ਮਤਲਬ ਉਹ ਆਲੇ ਦੁਆਲੇ ਦੇਖਦਾ ਵੀ ਹਾਂ ਯਾਰ ਫਲਾਨਾ ਕੰਮ 'ਤੇ ਜਾ ਰਿਹਾ, ਧਮਕਾ ਜਾ ਰਿਹਾ, ਉਹ 'ਤੇ ਪ੍ਰੈਸ਼ਰ ਪੈਂਦਾ ਹੈਗਾ, ਉਹ 'ਤੇ ਪ੍ਰੈਸ਼ਰ ਪੈਂਦਾ ਹੈਗਾ, ਗਰੋਸਰੀ ਕਰਨੀ ਹੈ, ਅਗਲਾ ਰੈਂਟ ਆ ਰਿਹਾ, ਠੀਕ ਹੈ। ਜੇ ਕਈ ਵਾਰ ਜਵਾਕ ਨੇ ਗੱਡੀ ਲੈ ਲਈ ਤਾਂ ਗੱਡੀ ਦਾ ਖਰਚਾ ਆ ਰਿਹਾ ਹੈਗਾ, ਕੰਮ ਓਨਾ ਹੋਇਆ ਨਹੀਂ, ਜੇ ਕੰਮ ਹੁੰਦਾ ਹੈਗਾ ਤਾਂ ਓਨੇ ਪੈਸੇ ਨਹੀਂ ਬਣ ਪਾਉਂਦੇ ਹੈਗੇ। ਹੁਣ ਇਹਦੇ ਪਿੱਛੇ ਕੀ ਕਾਰਨ ਮੰਨੀਏ ਆਪਾਂ? ਖਰਚੇ ਬਹੁਤ ਜ਼ਿਆਦਾ ਹੁੰਦੇ ਨੇਗੇ, ਉਹ ਵੀ ਧਿਆਨ 'ਚ ਰੱਖਿਆ ਕਰੋ। ਜਾਂ ਆਪਦੇ ਜਵਾਕ ਨੂੰ ਇੰਨੀ ਕੁ ਸਪੋਰਟ ਦੇ ਕੇ ਤੋਰੋ ਵੀ ਹਾਂ ਉਹਨੂੰ ਪ੍ਰੈਸ਼ਰ ਪਾਓ ਹੀ ਨਾ ਕੰਮ ਪਿੱਛੇ, ਵੀ ਹਾਂ ਪੁੱਤਰ ਵੀ ਤੈਨੂੰ ਕੋਈ ਨਹੀਂ ਕੰਮ ਨਾ ਮਿਲਿਆ, 2 ਮਹੀਨੇ ਲੇਟ ਮਿਲ ਜੂ, 4 ਮਹੀਨੇ ਲੇਟ ਮਿਲ ਜੂ, ਕੋਈ ਗੱਲ ਨਹੀਂ, ਅਸੀਂ ਫੀਸਾਂ ਭਰਾਂਗੇ, ਠੀਕ ਹੈ। ਜਾਂ ਤਾਂ ਐਡੀ ਕੁ ਸਪੋਰਟ ਦੇ ਕੇ ਤੋਰੋ। ਬਾਕੀ ਭਾਈ ਜੇ ਤੋਰ ਰਹੇ ਹੋ ਤਾਂ ਤਰਾਸ਼ ਕੇ ਤੋਰੋ ਜਵਾਕ ਨੂੰ, ਕਮ ਸੇ ਕਮ ਉਹਨੂੰ ਇੰਨਾ ਕੁ ਤਾਂ ਸਮਝਾਓ ਵੀ ਅਸੀਂ ਤੁਹਾਡੇ ਮਗਰ ਹੈਗੇ ਹਾਂ। ਜਦੋਂ ਤੁਸੀਂ ਪ੍ਰੈਸ਼ਰ ਪਾਉਣ ਲੱਗ ਜਾਂਦੇ ਹੋ ਨਾ ਵੀ ਪੁੱਤਰ ਇੱਧਰ ਵੀ ਔਖਾ ਸਾਤੋਂ ਤਾਂ, ਹੈ ਨਾ, ਅਸੀਂ ਤੈਨੂੰ ਮਸਾਂ ਤੋਰਿਆ, ਉਹ ਚੀਜ਼ ਕੀਤੀ ਹੈਗੀ, ਅਹਿਸਾਨ ਨਹੀਂ ਕੀਤਾ ਤੁਸੀਂ ਕੋਈ, ਤੁਸੀਂ ਆਪਦਾ ਜਵਾਕ ਤੋਰਿਆ, ਹਾਂ ਠੀਕ ਆ, ਕੋਈ ਗੱਲ ਨਹੀਂ, ਕਿਸੇ ਦੇ ਪਿੱਛੇ ਲੱਗ ਕੇ ਹੀ ਤੋਰਿਆ ਗਾ।
ਸੋ ਬੈਟਰ ਹੈਗਾ ਵੀ ਉਹਨੂੰ ਉਨੀ ਕੁ ਮਤਲਬ ਸਪੋਰਟ ਦਿਓ ਜਵਾਕ ਨੂੰ, ਉਹਨੂੰ ਇੱਕ ਸਪੇਸ ਦਿਓ ਵੀ ਕੱਲ੍ਹ ਨੂੰ ਉਹਨੂੰ ਰੋਜ਼ ਗੱਲ ਕਰੋ ਉਹਦੇ ਨਾਲ, ਉਹਦੇ ਨਾਲ ਦੇ ਨਾਲ ਵਾਰਤਾਲਾਪ ਜ਼ਰੂਰ ਰੱਖੋ, ਤਾਂ ਜੋ ਤੁਹਾਨੂੰ ਪਤਾ ਲੱਗੇ ਵੀ ਤੁਹਾਡਾ ਜਵਾਕ ਕਿਹੋ ਜਿਹੀ ਸੰਗਤ ਦੇ ਵਿੱਚ ਵਿਚਰ ਰਿਹਾ ਹੈਗਾ। ਹਰ ਚੀਜ਼ ਪੱਖੋਂ ਨਾ ਤੁਹਾਡਾ ਧਿਆਨ ਹੋਣਾ ਚਾਹੀਦਾ। ਐਂ ਨਹੀਂ ਹੋਣਾ ਚਾਹੀਦਾ ਵੀ ਹਾਂ ਜੇ ਜਵਾਕ ਬਾਹਰ ਭੇਜਤਾ ਤਾਂ ਉਹਨੂੰ ਇੱਕ ਕਬੀਲਦਾਰ, ਮਤਲਬ ਬਹੁਤ ਵੱਡਾ ਕਬੀਲਦਾਰ ਮੰਨ ਲਓ ਵੀ ਹਾਂ ਹੁਣ ਤਾਂ ਬਾਹਰ ਵਗ ਗਿਆ, ਹੁਣ ਤਾਂ ਸਮਝਦਾਰ ਹੋ ਗਿਆ, ਉਹ ਚੀਜ਼ ਹੋ ਗਿਆ। ਨਹੀਂ, ਐਵੇਂ ਨਹੀਂ ਹੁੰਦਾ ਹੈਗਾ। ਗੌਰ ਰੱਖੋ ਉਹਦੀ, ਬਹੁਤ ਜ਼ਰੂਰੀ ਚੀਜ਼ ਹੁੰਦੀ ਹੈਗੀ, ਕਿਉਂਕਿ ਪਿੱਛੇ ਜਿਹੇ ਜਿਹੇ ਕੇਸ ਕਈ ਆਏ ਨੇਗੇ। ਕਈ ਕਈ ਵਾਰ ਤਾਂ ਨਾ ਮਾਪੇ, ਹੁਣ ਜਿਵੇਂ ਪਿੱਛੇ ਇੱਕ ਪੇਂਡੂ ਕੈਨੇਡੀਅਨ ਹੈ ਨਾ, ਉਹਨੇ ਪਾਈ ਸੀਗੀ ਵੀ ਉਹਦੇ ਘਰ ਤੱਕ ਪਹੁੰਚਦੇ ਨੇ ਨਾ ਮਾਪੇ ਵੀ ਸਾਡਾ ਜਵਾਕ, ਸਾਡੇ ਜਵਾਕ ਨਾਲ ਇੰਨਾ ਟਾਈਮ ਹੋ ਗਿਆ, ਇੰਨੇ ਮਹੀਨੇ ਹੋ ਗਏ, ਸਾਤੋਂ ਗੱਲ ਨਹੀਂ ਹੋ ਪਾ ਰਹੀ, ਕੀ ਕੀ ਕਾਰਨ ਆ, ਕਿਉਂ ਜਵਾਕ ਮਿਸ ਹੋ ਰਹੇ ਨੇ ਨਾ। ਉਹ ਚੀਜ਼ ਆ ਵੀ ਸਮਝੋ ਇਹ ਚੀਜ਼ ਨੂੰ ਵੀ ਇਹ ਕੋਈ ਮਤਲਬ ਨੋਰਮਲ ਚੀਜ਼ ਨਹੀਂ ਹੈਗੀ ਵੀ ਮਿਸ ਹੋ ਰਹੇ ਨੇ, ਐਵੇਂ ਹੋ ਰਹੇ ਨੇ, ਕੋਈ ਨਾ ਕੋਈ ਵੱਡਾ ਕਾਰਨ ਹੈਗਾ ਇਹਦੇ ਵਿੱਚ। ਵੱਡਾ ਕਾਰਨ ਇਹੀ ਹੈ ਬਾਈ ਵੀ ਜਦੋਂ ਸਟ੍ਰੈਸ ਨਹੀਂ ਸੰਭਾਲ ਪਾਉਂਦੇ ਹੈਗੇ। ਮੈਂ ਪਹਿਲਾਂ ਕਿਹਾ ਵੀ ਆਪਣਾ ਨੂੰ ਇਹ ਸਟ੍ਰੈਸ ਨਹੀਂ ਸੁਣਨ 'ਚ ਮਿਲਦਾ ਸੀ ਪੰਜਾਬ, ਇਹ ਕਿੱਥੋਂ ਨਿਕਲ ਕੇ ਆਇਆ ਸ਼ਬਦ ਇਹ ਬਾਈ? ਪੈਦਾ ਹੁੰਦੀਆਂ ਇਹ ਚੀਜ਼ਾਂ, ਪਤਾ ਹੀ ਨਹੀਂ ਲੱਗਦਾ ਕਦੋਂ ਜਵਾਕ ਸਟ੍ਰੈਸ ਦੇ ਵਿੱਚ ਵਗ ਜਾਂਦਾ। ਕਹਿਣ ਨੂੰ ਸਟ੍ਰੈਸ ਆ ਗਿਆ ਇੱਕ ਦਿਮਾਗ 'ਤੇ, ਆਪਾਂ ਉੱਥੇ ਕਹਿੰਦੇ ਲੋਡ ਪੈ ਗਿਆ, ਉਹ ਚੀਜ਼ ਹੋ ਜਾਂਦੀ ਹੈਗੀ। ਸੋ ਜਵਾਕ ਨਾਲ ਡੇਲੀ ਗੱਲ ਕਰੋ ਅਤੇ ਧਿਆਨ ਰੱਖੋ ਬਾਈ, ਹੈ ਨਾ। ਆਹੀ ਕਹਿ ਸਕਦੇ ਹਾਂ ਅਸੀਂ ਤਾਂ। ਅਤੇ ਆਹੀ ਮੇਨ ਕਾਰਨ ਨੇ ਯਾਰ ਕਿਤੇ ਨਾ ਕਿਤੇ ਜੋ ਅੱਜ ਦੇ ਟਾਈਮ ਜੋਬ ਘੱਟ ਰਹੀਆਂ ਨੇ। ਸਭ ਤੋਂ ਵੱਡਾ ਕਾਰਨ ਰਿਸੈਸ਼ਨ ਹੈ ਅਤੇ ਦੂਜਾ ਓਵਰਫਲੋ, ਪੋਪੂਲੇਸ਼ਨ ਦੇ ਵਿੱਚ ਓਵਰਫਲੋ, ਅਤੇ ਤੀਜਾ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਕੁਛ ਸਹੀ ਨਹੀਂ ਆ ਰਹੀਆਂ ਪਿਛਲੇ ਕੁਛ ਸਮੇਂ ਤੋਂ। ਹੁਣ PR ਦੇ ਵਿੱਚ ਵੀ ਇਹਨਾਂ ਨੇ ਹੁਣ ਦਿੱਕਤ ਕਰ ਰੱਖੀ ਹੈ ਨਾ, ਮਤਲਬ ਵਰਕ ਪਰਮਿਟ ਐਕਸਟੈਂਸ਼ਨ ਇਹਨਾਂ ਨੇ ਬੰਦ ਕਰ ਦਿੱਤੀ ਹੈ, ਅਤੇ ਉੱਤੋਂ ਕਿੰਨੀਆਂ ਇਹਨਾਂ ਦੀਆਂ ਜਿਹੜੀਆਂ ਪ੍ਰੋਵਿੰਸ ਨੇ, ਕੋਈ ਨੋਵਾ ਸਕੋਸ਼ੀਆ ਹੁੰਦੀ ਸੀ, ਕੋਈ ਕਿਤੇ, ਉਹਨਾਂ ਨੇ ਵੀ ਪਾਬੰਦੀਆਂ ਲਾਤੀਆਂ ਨਾ, PR ਉਹਨਾਂ ਨੇ ਵੀ ਕੁਛ ਸਮੇਂ ਵਾਸਤੇ ਰੋਕਥਾਮ ਕਰਤੀ। ਉਹਦੇ ਕਰਕੇ ਖੱਜਲ ਖੁਆਰ ਜ਼ਿਆਦਾ ਕਰ ਰਹੇ ਨੇ ਯਾਰ, ਲਮਕਾ ਰਹੇ ਨੇ ਜਵਾਕਾਂ ਨੂੰ। ਜੇ ਤੁਹਾਨੂੰ ਕਿਸੇ ਗੱਲ ਦਾ ਬੁਰਾ ਲੱਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ, ਅਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਜਿਹੜੇ ਅਖੀਰ ਤੱਕ ਆਏ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਅਖੀਰ ਤੱਕ ਵੀਡੀਓ ਦੇਖਣ ਆਏ ਹਨ। ਅਤੇ ਜੇ ਤੁਹਾਨੂੰ ਮੇਰੀਆਂ ਗੱਲਾਂ ਇਨਫੋਰਮੇਟਿਵ ਜਾਂ ਗੱਲਾਂ ਦੇ ਵਿੱਚ ਕੁਛ ਲੱਗਿਆ ਵੀ ਹਾਂ ਸਹੀ ਕਹਿ ਰਿਹਾ, ਤਾਂ comment ਜ਼ਰੂਰ ਕਰਿਓ ਨਾ। ਕੋਈ ਵੀ ਇਮੋਜੀ comment ਕਰ ਦਿਓ ਤਾਂ ਜੋ ਸਾਨੂੰ ਪਤਾ ਲੱਗੇ ਵੀ ਹਾਂ ਤੁਸੀਂ ਸਾਡੀ ਵੀਡੀਓ ਅਖੀਰ ਤੱਕ ਸੁਣਦੇ ਹੋ। ਸਤਿ ਸ਼੍ਰੀ ਅਕਾਲ।